ਜੇਕਰ ਅਮਰੀਕਾ ਤੋਂ ਵਾਪਸ ਆਏ ਪੰਜਾਬੀ ਸਿੱਖ ਸਰੂਪ ਵਿੱਚ ਹੁੰਦੇ, ਅਮਰੀਕਾ ਵੱਲੋਂ ਅਜਿਹਾ ਵਿਵਹਾਰ ਕਦਾਚਿਤ ਨਹੀਂ ਸੀ ਹੋਣਾ। ਜਿਹੜੇ ਪੰਜਾਬੀ ਸਿੱਖ ਅਮਰੀਕਾ ਨੇ ਇੰਡੀਆ ਪੰਜਾਬ ਵਾਪਸ ਭੇਜੇ ਹਨ, ਉਹਨਾਂ ਨਾਲ ਹੋਇਆ ਦੁਰਵਿਵਹਾਰ ਜਿੱਥੇ ਨਿੰਦਣਯੋਗ ਹੈ, ਉੱਥੇ ਇਹ ਅਮਲ ਇਹ ਵੀ ਪ੍ਰਤੱਖ ਕਰਦਾ ਹੈ ਕਿ ਇਹਨਾਂ ਪੰਜਾਬੀ ਸਿੱਖ ਨੌਜਵਾਨਾਂ ਨੇ ਸਿੱਖੀ ਸਰੂਪ ਨੂੰ ਤਿਲਾਂਜਲੀ ਦਿੱਤੀ ਹੋਈ ਸੀ। ਜੇਕਰ ਉਹ ਸਿੱਖੀ ਸਰੂਪ ਵਿੱਚ ਹੁੰਦੇ ਤਾਂ ਉਹਨਾਂ ਨਾਲ ਅਮਰੀਕਾ ਨੇ ਅਜਿਹਾ ਵਿਵਹਾਰ ਬਿਲਕੁਲ ਨਹੀਂ ਸੀ ਕਰਨਾ। ਇਹ ਹੋਰ ਵੀ ਦੁਖਦਾਇਕ ਅਮਲ ਹੈ ਕਿ ਟਰੈਵਲ ਏਜੰਟਾਂ ਦੇ ਕਹਿਣ ਉੱਤੇ ਇਹ ਸਿੱਖ ਨੌਜਵਾਨ ਆਪਣੇ ਕੇਸ ਦਾੜ੍ਹੀ ਕਟਵਾ ਦਿੰਦੇ ਹਨ, ਜੋ ਆਪਣੇ ਅਣਖੀ ਤੇ ਸਤਿਕਾਰਿਤ ਸਿੱਖ ਧਰਮ ਨੂੰ ਪਿੱਠ ਦੇਣ ਵਾਲੇ ਅਮਲ ਹਨ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਅਮਰੀਕਾ ਤੋਂ ਵਾਪਸ ਆਏ ਉਹਨਾਂ ਪੰਜਾਬੀਆਂ, ਜਿਨ੍ਹਾਂ ਨੇ ਆਪਣੀ ਸਿੱਖੀ ਨੂੰ ਏਜੰਟਾਂ ਦੇ ਕਹਿਣ ਉੱਤੇ ਪਿੱਠ ਦੇ ਕੇ ਅਮਰੀਕਾ ਵਿੱਚ ਗਏ ਸਨ ਅਤੇ ਅਮਰੀਕਾ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਹੈ, ਉਹਨਾਂ ਨੂੰ ਹੱਥਕੜੀਆਂ ਤੇ ਬੇੜੀਆਂ ਪਹਿਨਣ ਦਾ ਕਾਰਨ ਸਿੱਖੀ ਸਰੂਪ ਵਿੱਚ ਨਾ ਹੋਣ ਦੀ ਗੱਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਜਦੋਂ 1962 ਵਿੱਚ ਚੀਨ ਨਾਲ ਇੰਡੀਆ ਦੀ ਜੰਗ ਲੱਗੀ ਸੀ ਤਾਂ ਜਿਨ੍ਹਾਂ ਸਿੱਖ ਫੌਜੀਆਂ ਤੇ ਅਫਸਰਾਂ ਨੂੰ ਚੀਨ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ, ਉਹਨਾਂ ਨੂੰ ਬਹੁਤ ਹੀ ਅੱਛੇ ਸਲੀਕੇ ਤੇ ਤਹਿਜ਼ੀਬ ਨਾਲ ਹਰ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਕੇ ਰੱਖਿਆ ਗਿਆ ਸੀ, ਕਿਉਂਕਿ ਉਹ ਆਪਣੇ ਸਿੱਖੀ ਸਰੂਪ ਵਿੱਚ ਸਨ ਅਤੇ ਉਹਨਾਂ ਨੂੰ ਆਪਣੇ ਵੱਡੇ ਸ਼ਹਿਰ ਘੁਮਾ ਕੇ ਵੀ ਮਨੋਰੰਜਨ ਕਰਵਾਉਂਦੇ ਰਹੇ ਹਨ। ਜਦੋਂ ਬਾਹਰਲੇ ਮੁਲਕਾਂ ਵਿੱਚ ਸਿੱਖ ਆਪਣੇ ਸਿੱਖੀ ਸਰੂਪ ਨੂੰ ਕਾਇਮ ਨਹੀਂ ਰੱਖਦੇ ਤਾਂ ਉਹਨਾਂ ਨੂੰ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਸੁਭਾਵਿਕ ਹੈ। ਜਦੋਂ ਮੈਨੂੰ ਭਾਗਲਪੁਰ ਜੇਲ੍ਹ ਵਿੱਚ ਬੰਦੀ ਬਣਾਇਆ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਦਿੱਲੀ ਹੁੰਦੇ ਹੋਏ ਬੰਬੇ ਦੇ ਪੁਲਿਸ ਸਟੇਸ਼ਨ ਵਿੱਚ ਲਿਜਾਣਾ ਸੀ, ਤਾਂ ਪੁਲਿਸ ਵਾਲਿਆਂ ਨੇ ਮੈਨੂੰ ਹੱਥਕੜੀਆਂ ਤੇ ਬੇੜੀਆਂ ਲਗਾਈਆਂ। ਜਦੋਂ ਮੈਂ ਇਸ ਸੰਬੰਧੀ BSF ਦੇ ਡਕੋਟਾ ਹਵਾਈ ਜਹਾਜ਼ ਵਿੱਚ ਸਵਾਰ ਹੋਇਆ ਤਾਂ ਉਸਦੇ ਪਾਇਲਟ ਸੁਕਾਡਰਨ ਲੀਡਰ, ਜੋ ਸਿੱਖ ਸੀ, ਉਹਨਾਂ ਨੂੰ ਆਪਣੀਆਂ ਹੱਥਕੜੀਆਂ ਤੇ ਬੇੜੀਆਂ ਉਤਰਵਾਉਣ ਲਈ ਕਿਹਾ ਕਿ ਮੇਰੇ ਜਹਾਜ਼ ਵਿੱਚ ਮੇਰੇ ਹੁਕਮ ਹੀ ਚੱਲਣਗੇ। ਤਾਂ ਉਹਨਾਂ ਨੇ ਪੁਲਿਸ ਨੂੰ ਇਹਨਾਂ ਨੂੰ ਖੋਲ੍ਹਣ ਦੀ ਹਦਾਇਤ ਕੀਤੀ ਤਾਂ DSP ਤੇ ਇੰਸਪੈਕਟਰ ਨੇ ਕਿਹਾ ਕਿ ਇਹ ਖਤਰਨਾਕ ਕੈਦੀ ਹੈ, ਅਜਿਹਾ ਨਹੀਂ ਕੀਤਾ ਜਾ ਸਕਦਾ। ਤਾਂ ਸੁਕਾਡਰਨ ਲੀਡਰ ਨੇ ਕਿਹਾ ਕਿ ਜੇਕਰ ਅਜਿਹਾ ਨਾ ਕੀਤਾ ਤਾਂ ਇਹ ਹੱਥਕੜੀਆਂ ਤੇ ਬੇੜੀਆਂ ਤੁਹਾਨੂੰ ਲਗਵਾ ਦੇਵਾਂਗੇ। ਤਾਂ ਉਹਨਾਂ ਨੇ ਮੇਰੀਆਂ ਹੱਥਕੜੀਆਂ ਤੇ ਬੇੜੀਆਂ ਖੋਲ੍ਹ ਦਿੱਤੀਆਂ। ਜੇਕਰ ਅਸੀਂ ਬਾਹਰਲੇ ਮੁਲਕਾਂ ਵਿੱਚ ਵਿਚਰਦੇ ਹੋਏ ਆਪਣੀ ਸਿੱਖੀ ਆਨ ਸ਼ਾਨ ਨੂੰ ਕਾਇਮ ਰੱਖਾਂਗੇ ਤਾਂ ਸਾਨੂੰ ਕੈਦੀ ਹੁੰਦੇ ਹੋਏ ਵੀ ਪੂਰਾ ਸਤਿਕਾਰ ਤੇ ਆਦਰ ਮਿਲਦਾ ਰਹੇਗਾ, ਕਿਉਂਕਿ ਜੋ ਵੀ ਆਜ਼ਾਦੀ ਦੀ ਲੜਾਈ ਲੜਨ ਵਾਲੇ ਹੁੰਦੇ ਹਨ, ਉਹਨਾਂ ਨੂੰ ਕੌਮਾਂਤਰੀ ਕਾਨੂੰਨਾਂ ਦੇ ਪ੍ਰਿਜ਼ਨਰਸ ਆਫ ਵਾਰ ਦੇ ਕੈਦੀ ਦਾ ਰੁਤਬਾ ਹੁੰਦਾ ਹੈ ਅਤੇ ਉਹਨਾਂ ਨਾਲ ਕੋਈ ਵੀ ਮੁਲਕ ਅਪਰਾਧੀਆਂ ਦੀ ਤਰ੍ਹਾਂ ਵਿਵਹਾਰ ਨਹੀਂ ਕਰ ਸਕਦਾ। ਜਦੋਂ ਅਸੀਂ ਆਪਣੇ ਸਿਰ ਮੂੰਹ ਮੁਨਾ ਦਿੰਦੇ ਹਾਂ, ਫਿਰ ਬਾਹਰਲੇ ਮੁਲਕਾਂ ਦੇ ਹੁਕਮਰਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਿੱਖ ਹਨ ਜਾਂ ਕੋਈ ਹੋਰ। ਉਹਨਾਂ ਕਿਹਾ ਕਿ ਸਿੱਖ ਕੌਮ ਦੇ ਆਪਣੇ ਗੁਆਂਢੀ ਮੁਲਕਾਂ ਅਮਰੀਕਾ ਤੇ ਕੈਨੇਡਾ ਵਰਗੇ ਯੂਰੋਪੀਅਨ ਮੁਲਕਾਂ ਨਾਲ ਸਾਡੇ ਬਹੁਤ ਅੱਛੇ ਸਬੰਧ ਹਨ ਅਤੇ ਕੋਈ ਵੀ ਗੁਆਂਢੀ ਮੁਲਕ ਜਾਂ ਜਮਹੂਰੀਅਤ ਪਸੰਦ ਮੁਲਕ ਸਿੱਖ ਕੌਮ ਨਾਲ ਅਜਿਹਾ ਵਿਵਹਾਰ ਕਰਕੇ ਇਨਸਾਨੀ ਕਦਰਾਂ ਕੀਮਤਾਂ ਅਤੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਤਈ ਨਹੀਂ ਕਰਦੇ। ਜੇਕਰ ਅਮਰੀਕਾ ਤੋਂ ਵਾਪਸ ਆਏ ਪੰਜਾਬੀ ਸਿੱਖ ਸਰੂਪ ਵਿੱਚ ਹੁੰਦੇ, ਅਮਰੀਕਾ ਵੱਲੋਂ ਅਜਿਹਾ ਵਿਵਹਾਰ ਕਦਾਚਿੱਤ ਨਹੀਂ ਸੀ ਹੋਣਾ। ਜਿਹੜੇ ਪੰਜਾਬੀ ਸਿੱਖ ਅਮਰੀਕਾ ਨੇ ਇੰਡੀਆ ਪੰਜਾਬ ਵਾਪਸ ਭੇਜੇ ਹਨ, ਉਹਨਾਂ ਨਾਲ ਹੋਇਆ ਦੁਰਵਿਵਹਾਰ ਜਿੱਥੇ ਨਿੰਦਣਯੋਗ ਹੈ, ਉੱਥੇ ਇਹ ਅਮਲ ਇਹ ਵੀ ਪ੍ਰਤੱਖ ਕਰਦਾ ਹੈ ਕਿ ਇਹਨਾਂ ਪੰਜਾਬੀ ਸਿੱਖ ਨੌਜਵਾਨਾਂ ਨੇ ਸਿੱਖੀ ਸਰੂਪ ਨੂੰ ਤਿਲਾਂਜਲੀ ਦਿੱਤੀ ਹੋਈ ਸੀ। ਜੇਕਰ ਉਹ ਸਿੱਖੀ ਸਰੂਪ ਵਿੱਚ ਹੁੰਦੇ ਤਾਂ ਉਹਨਾਂ ਨਾਲ ਅਮਰੀਕਾ ਨੇ ਅਜਿਹਾ ਵਿਵਹਾਰ ਬਿਲਕੁਲ ਨਹੀਂ ਸੀ ਕਰਨਾ। ਇਹ ਹੋਰ ਵੀ ਦੁਖਦਾਇਕ ਅਮਲ ਹੈ ਕਿ ਟਰੈਵਲ ਏਜੰਟਾਂ ਦੇ ਕਹਿਣ ਉੱਤੇ ਇਹ ਸਿੱਖ ਨੌਜਵਾਨ ਆਪਣੇ ਕੇਸ ਦਾੜ੍ਹੀ ਕਟਵਾ ਦਿੰਦੇ ਹਨ, ਜੋ ਆਪਣੇ ਅਣਖੀ ਤੇ ਸਤਿਕਾਰਿਤ ਸਿੱਖ ਧਰਮ ਨੂੰ ਪਿੱਠ ਦੇਣ ਵਾਲੇ ਅਮਲ ਹਨ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਅਮਰੀਕਾ ਤੋਂ ਵਾਪਸ ਆਏ ਉਹਨਾਂ ਪੰਜਾਬੀਆਂ, ਜਿਨ੍ਹਾਂ ਨੇ ਆਪਣੀ ਸਿੱਖੀ ਨੂੰ ਏਜੰਟਾਂ ਦੇ ਕਹਿਣ ਉੱਤੇ ਪਿੱਠ ਦੇ ਕੇ ਅਮਰੀਕਾ ਵਿੱਚ ਗਏ ਸਨ ਅਤੇ ਅਮਰੀਕਾ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਹੈ, ਉਹਨਾਂ ਨੂੰ ਹੱਥਕੜੀਆਂ ਤੇ ਬੇੜੀਆਂ ਪਹਿਨਣ ਦਾ ਕਾਰਨ ਸਿੱਖੀ ਸਰੂਪ ਵਿੱਚ ਨਾ ਹੋਣ ਦੀ ਗੱਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਜਦੋਂ 1962 ਵਿੱਚ ਚੀਨ ਨਾਲ ਇੰਡੀਆ ਦੀ ਜੰਗ ਲੱਗੀ ਸੀ ਤਾਂ ਜਿਨ੍ਹਾਂ ਸਿੱਖ ਫੌਜੀਆਂ ਤੇ ਅਫਸਰਾਂ ਨੂੰ ਚੀਨ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ, ਉਹਨਾਂ ਨੂੰ ਬਹੁਤ ਹੀ ਅੱਛੇ ਸਲੀਕੇ ਤੇ ਤਹਿਜ਼ੀਬ ਨਾਲ ਹਰ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਕੇ ਰੱਖਿਆ ਗਿਆ ਸੀ, ਕਿਉਂਕਿ ਉਹ ਆਪਣੇ ਸਿੱਖੀ ਸਰੂਪ ਵਿੱਚ ਸਨ ਅਤੇ ਉਹਨਾਂ ਨੂੰ ਆਪਣੇ ਵੱਡੇ ਸ਼ਹਿਰ ਘੁਮਾ ਕੇ ਵੀ ਮਨੋਰੰਜਨ ਕਰਵਾਉਂਦੇ ਰਹੇ ਹਨ। ਜਦੋਂ ਬਾਹਰਲੇ ਮੁਲਕਾਂ ਵਿੱਚ ਸਿੱਖ ਆਪਣੇ ਸਿੱਖੀ ਸਰੂਪ ਨੂੰ ਕਾਇਮ ਨਹੀਂ ਰੱਖਦੇ ਤਾਂ ਉਹਨਾਂ ਨੂੰ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਸੁਭਾਵਿਕ ਹੈ। ਜਦੋਂ ਮੈਨੂੰ ਭਾਗਲਪੁਰ ਜੇਲ੍ਹ ਵਿੱਚ ਬੰਦੀ ਬਣਾਇਆ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਦਿੱਲੀ ਹੁੰਦੇ ਹੋਏ ਬੰਬੇ ਦੇ ਪੁਲਿਸ ਸਟੇਸ਼ਨ ਵਿੱਚ ਲਿਜਾਣਾ ਸੀ, ਤਾਂ ਪੁਲਿਸ ਵਾਲਿਆਂ ਨੇ ਮੈਨੂੰ ਹੱਥਕੜੀਆਂ ਤੇ ਬੇੜੀਆਂ ਲਗਾਈਆਂ। ਜਦੋਂ ਮੈਂ ਇਸ ਸੰਬੰਧੀ BSF ਦੇ ਡਕੋਟਾ ਹਵਾਈ ਜਹਾਜ਼ ਵਿੱਚ ਸਵਾਰ ਹੋਇਆ ਤਾਂ ਉਸਦੇ ਪਾਇਲਟ ਸੁਕਾਡਰਨ ਲੀਡਰ ਜੋ ਸਿੱਖ ਸੀ, ਉਹਨਾਂ ਨੂੰ ਆਪਣੀਆਂ ਹੱਥਕੜੀਆਂ ਤੇ ਬੇੜੀਆਂ ਉਤਰਵਾਉਣ ਲਈ ਕਿਹਾ ਕਿ ਮੇਰੇ ਜਹਾਜ਼ ਵਿੱਚ ਮੇਰੇ ਹੁਕਮ ਹੀ ਚੱਲਣਗੇ। ਤਾਂ ਉਹਨਾਂ ਨੇ ਪੁਲਿਸ ਨੂੰ ਇਹਨਾਂ ਨੂੰ ਖੋਲ੍ਹਣ ਦੀ ਹਦਾਇਤ ਕੀਤੀ ਤਾਂ DSP ਤੇ ਇੰਸਪੈਕਟਰ ਨੇ ਕਿਹਾ ਕਿ ਇਹ ਖਤਰਨਾਕ ਕੈਦੀ ਹੈ, ਅਜਿਹਾ ਨਹੀਂ ਕੀਤਾ ਜਾ ਸਕਦਾ। ਤਾਂ ਸੁਕਾਡਰਨ ਲੀਡਰ ਨੇ ਕਿਹਾ ਕਿ ਜੇਕਰ ਅਜਿਹਾ ਨਾ ਕੀਤਾ ਤਾਂ ਇਹ ਹੱਥਕੜੀਆਂ ਤੇ ਬੇੜੀਆਂ ਤੁਹਾਨੂੰ ਲਗਵਾ ਦੇਵਾਂਗੇ। ਤਾਂ ਉਹਨਾਂ ਨੇ ਮੇਰੀਆਂ ਹੱਥਕੜੀਆਂ ਤੇ ਬੇੜੀਆਂ ਖੋਲ੍ਹ ਦਿੱਤੀਆਂ। ਜੇਕਰ ਅਸੀਂ ਬਾਹਰਲੇ ਮੁਲਕਾਂ ਵਿੱਚ ਵਿਚਰਦੇ ਹੋਏ ਆਪਣੀ ਸਿੱਖੀ ਆਨ ਸ਼ਾਨ ਨੂੰ ਕਾਇਮ ਰੱਖਾਂਗੇ ਤਾਂ ਸਾਨੂੰ ਕੈਦੀ ਹੁੰਦੇ ਹੋਏ ਵੀ ਪੂਰਾ ਸਤਿਕਾਰ ਤੇ ਆਦਰ ਮਿਲਦਾ ਰਹੇਗਾ, ਕਿਉਂਕਿ ਜੋ ਵੀ ਆਜ਼ਾਦੀ ਦੀ ਲੜਾਈ ਲੜਨ ਵਾਲੇ ਹੁੰਦੇ ਹਨ, ਉਹਨਾਂ ਨੂੰ ਕੌਮਾਂਤਰੀ ਕਾਨੂੰਨਾਂ ਦੇ ਪ੍ਰਿਜ਼ਨਰਸ ਆਫ ਵਾਰ ਦੇ ਕੈਦੀ ਦਾ ਰੁਤਬਾ ਹੁੰਦਾ ਹੈ ਅਤੇ ਉਹਨਾਂ ਨਾਲ ਕੋਈ ਵੀ ਮੁਲਕ ਅਪਰਾਧੀਆਂ ਦੀ ਤਰ੍ਹਾਂ ਵਿਵਹਾਰ ਨਹੀਂ ਕਰ ਸਕਦਾ। ਜਦੋਂ ਅਸੀਂ ਆਪਣੇ ਸਿਰ ਮੂੰਹ ਮੁਨਾ ਦਿੰਦੇ ਹਾਂ, ਫਿਰ ਬਾਹਰਲੇ ਮੁਲਕਾਂ ਦੇ ਹੁਕਮਰਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਿੱਖ ਹਨ ਜਾਂ ਕੋਈ ਹੋਰ। ਉਹਨਾਂ ਕਿਹਾ ਕਿ ਸਿੱਖ ਕੌਮ ਦੇ ਆਪਣੇ ਗੁਆਂਢੀ ਮੁਲਕਾਂ ਅਮਰੀਕਾ ਤੇ ਕੈਨੇਡਾ ਵਰਗੇ ਯੂਰੋਪੀਅਨ ਮੁਲਕਾਂ ਨਾਲ ਸਾਡੇ ਬਹੁਤ ਅੱਛੇ ਸਬੰਧ ਹਨ ਅਤੇ ਕੋਈ ਵੀ ਗੁਆਂਢੀ ਮੁਲਕ ਜਾਂ ਜਮਹੂਰੀਅਤ ਪਸੰਦ ਮੁਲਕ ਸਿੱਖ ਕੌਮ ਨਾਲ ਅਜਿਹਾ ਵਿਵਹਾਰ ਕਰਕੇ ਇਨਸਾਨੀ ਕਦਰਾਂ ਕੀਮਤਾਂ ਅਤੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਤਈ ਨਹੀਂ ਕਰਦੇ।